ਇੱਕ ਸਕੂਲ, 2 ਕਮਰੇ ਤੇ ਉਹਨਾਂ 2 ਕਮਰਿਆਂ ਦਾ ਦੋ ਵਾਰੀ ਉਦਘਾਟਨ ਕੀਤਾ ਹੈ ਤੇ ਦੋਨੇ ਵਾਰੀ ਕੀਤਾ ਹੈ ਆਮ ਆਦਮੀ ਪਾਰਟੀ ਨੇ। ਪਹਿਲੀ ਵਾਰ ਉਦਘਾਟਨ ਕੀਤਾ ਮਰਹੂਮ MLA Gurpreet Singh Gogi ਵੱਲੋਂ ਤੇ ਹੁਣ ਉਦਘਾਟਨ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ, ਲੁਧਿਆਣਾ ਤੋਂ ਜਿਮਨੀ ਚੋਣ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ। ਸਕੂਲ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਸਰਾਭਾ ਨਗਰ। ਸਰਾਭਾ ਨਗਰ ਦੇ ਸਕੂਲ ਦਾ 2 ਕਮਰੇ ਪਾਏ ਸੀ, ਜਿਹੜੇ ਕਮਰੇ ਵੀ NGO ਦੀ ਮਦਦ ਨਾਲ ਪਾਏ ਗਏ ਸੀ। ਉਹਨਾਂ ਦਾ ਉਦਘਾਟਨ ਪਹਿਲਾਂ 28 ਜੂਨ 2024 ਨੂੰ ਗੁਰਪ੍ਰੀਤ ਸਿੰਘ ਗੋਗੀ ਨੇ ਕੀਤਾ, 11 ਅਪ੍ਰੈਲ 2025 ਨੂੰ ਸੰਜੀਵ ਅਰੋੜਾ ਨੇ ਕੀਤਾ। ਪੁਰਾਣੇ ਉਦਘਾਟਨ ਦੇ ਹਾਲੇ ਵੀ ਜਿਹੜੇ ਉੱਥੇ ਸੰਕੇਤ ਆ ਉਹ ਮੌਜੂਦ ਆ। ਜਿਹੜਾ ਪਹਿਲਾਂ ਉਦਘਾਟਨ ਕੀਤਾ ਸੀ ਉਹਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ, ਜੋ ਉੱਥੇ ਫਲੈਕਸ ਵਗੈਰਾ ਲਗਾਇਆ ਸੀ, ਉਹਦੇ ਸਬੂਤ ਹਾਲੇ ਵੀ ਉੱਥੇ ਮਿਲਦੇ ਆ। ਪਰ ਪੁਰਾਣਾ ਨੀਂਹ ਪੱਥਰ ਜਿਹੜਾ ਉਹ ਹਟਾ ਦਿੱਤਾ ਗਿਆ, ਉਹਦੀ ਜਗ੍ਹਾ ਨਵਾਂ ਨੀਂਹ ਪੱਥਰ ਲਗਾ ਦਿੱਤਾ ਗਿਆ। ਜਿਹੜੇ ਕਮਰਿਆਂ ਦੇ ਵਿੱਚ ਮਦਦ ਕੀਤੀ ਸੀ, ਇਹਨਾਂ ਕਮਰਿਆਂ ਨੂੰ ਪਾਉਣ ਲਈ ਜਿਹੜਾ ਸਹਿਯੋਗ ਕੀਤਾ ਸੀ, ਉਹ NGO ਦਾ ਨਾਮ ਸੀ ਰਾਊਂਡ ਟੇਬਲ ਇੰਡੀਆ ਫਾਊਂਡੇਸ਼ਨ। ਉਹਨਾਂ ਨੇ ਇਹ ਕਮਰਿਆਂ ਨੂੰ ਪਾਉਣ ਦੇ ਵਿੱਚ ਸਹਿਯੋਗ ਦਿੱਤਾ ਸੀ ਤੇ ਜਦੋਂ ਗੁਰਪ੍ਰੀਤ ਸਿੰਘ ਗੋਗੀ ਨੇ ਇਹਨਾਂ ਕਮਰਿਆਂ ਦਾ ਉਦਘਾਟਨ ਕੀਤਾ ਤਾਂ ਉਹ NGO ਦੇ ਕੁਝ ਲੋਕ ਵੀ ਉੱਥੇ ਸ਼ਾਮਲ ਸਨ। ਪੁਰਾਣੇ ਜਿਹੜੇ ਨਿਸ਼ਾਨ ਆ ਉਹਨਾਂ ਨੂੰ ਲੁਕਾਉਣ ਲਈ ਸਿੱਖਿਆ ਕ੍ਰਾਂਤੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਉਹ ਇੱਕ ਫਲੈਕਸ ਵਾਲੀ ਫੋਟੋ ਵੀ ਉੱਥੇ ਲਗਾ ਦਿੱਤੀ ਗਈ ਹੈ। ਪਰ ਕਹਿੰਦੇ ਆ ਕਿ ਸਬੂਤ ਲੁਕਦੇ ਨਹੀਂ, ਉੱਥੇ ਕਮਰੇ ਬੋਲਦੇ ਆ ਕਿ ਇਹਨਾਂ ਕਮਰਿਆਂ ਦੇ ਵਿੱਚ ਇੱਕ NGO ਦਾ ਯੋਗਦਾਨ ਹੈ, ਜਿਨ੍ਹਾਂ ਦਾ ਜੂਨ 2024 ਦੇ ਵਿੱਚ ਗੁਰਪ੍ਰੀਤ ਗੋਗੀ ਵੱਲੋਂ ਮਹੂਰਤ ਕੀਤਾ ਗਿਆ ਸੀ ਤੇ NGO round table India ਦੇ ਚੇਅਰਮੈਨ ਸੁਮਿਤ ਗਰਗ ਵੀ ਜਿਹੜੇ ਆ ਉਹਨਾਂ ਨੇ ਨਾਲ ਰਲ ਕੇ ਉਦਘਾਟਨ ਕੀਤਾ ਸੀ। ਹੁਣ ਇੱਕ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਇੱਕ ਸਕੂਲ, ਉਹਦੇ 2 ਕਮਰੇ, ਦੋਨਾਂ ਕਮਰਿਆਂ ਦਾ ਉਦਘਾਟਨ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਕਰਦੇ ਆ, ਫਿਰ ਸੰਜੀਵ ਅਰੋੜਾ ਕਰ ਜਾਂਦੇ ਆ ਹੁਣ ਉਮੀਦਵਾਰ। ਮਤਲਬ ਕਿੱਧਰ ਦੀ ਗੱਲ ਜਾਂਦੀ ਹੈ ਕਿ ਜਿਹਦਾ ਉਦਘਾਟਨ ਪਹਿਲਾਂ ਹੋ ਚੁੱਕਿਆ, ਜਿਹੜੇ ਕਮਰੇ ਸਮਰਪਿਤ ਕਰ ਚੁੱਕੇ ਆ, ਉਹਨਾਂ ਕਮਰਿਆਂ ਦਾ ਮੁੜ ਤੋਂ ਉਦਘਾਟਨ, ਇਹ ਕਿਹੜੀ ਸਿੱਖਿਆ ਕ੍ਰਾਂਤੀ ਹੈ? ਇਹਦੇ ਤੇ ਲੋਕ ਸਵਾਲ ਖੜੇ ਕਰ ਰਹੇ, ਇਹਨੂੰ ਵਿਰੋਧੀ ਘੇਰ ਰਹੇ ਆ, ਇਹ ਤੇ ਲੋਕ ਟਿੱਚਰਾਂ ਕਰ ਰਹੇ ਆ ਕਿ ਜਿਹੜੇ ਕਮਰਿਆਂ ਦਾ ਉਦਘਾਟਨ ਹੋ ਚੁੱਕਿਆ ਹੋਵੇ ਉਹਨੂੰ ਦੁਬਾਰਾ ਉਦਘਾਟਨ ਕਰਨਾ, ਇਹ ਕਿਹੜੀ ਨਵੀਂ ਰਾਜਨੀਤੀ ਹੈ, ਇਹ ਕਿਹੜੀ ਨਵੀਂ ਕ੍ਰਾਂਤੀ ਹੈ? ਇਹ ਸਵਾਲਾਂ ਦੇ ਘੇਰੇ ਵਿੱਚ ਲਗਾਤਾਰ ਆ ਰਹੀ ਹੈ। ਪਹਿਲਾਂ ਇਹ ਆਈ ਕਿ ਬਾਥਰੂਮਾਂ ਦੀ ਰਿਪੇਅਰ ਕਰਵਾ ਕੇ ਸਿੱਖਿਆ ਕ੍ਰਾਂਤੀ, ਕੰਧਾਂ ਤੇ 4 ਰਦੇ ਲਗਵਾ ਕੇ ਸਿੱਖਿਆ ਕ੍ਰਾਂਤੀ, ਤਾਂ ਹੁਣ ਲੋਕਾਂ ਦਾ ਇਹ ਕਹਿਣਾ ਕਿ ਜਿਹੜੇ ਕਮਰਿਆਂ ਦਾ ਉਦਘਾਟਨ ਪਹਿਲਾਂ ਹੀ ਇੱਕ ਵਿਧਾਇਕ ਕਰ ਚੁੱਕਿਆ ਹੋਵੇ, ਹੁਣ ਉਹਨਾਂ ਦਾ ਉਦਘਾਟਨ ਇੱਕ ਉਮੀਦਵਾਰ ਤੋਂ ਕਰਵਾਇਆ ਜਾ ਰਿਹਾ ਹੈ। ਹੁਣ ਸਵਾਲਾਂ ਦੇ ਘੇਰੇ ਵਿੱਚ ਸਿੱਖਿਆ ਕ੍ਰਾਂਤੀ ਹਰ ਰੋਜ਼ ਘਿਰਦੀ ਨਜ਼ਰ ਆ ਰਹੀ ਹੈ ਤੇ ਪੱਤਰਕਾਰ ਲਗਾਤਾਰ ਖੋਜੀ ਖਬਰਾਂ ਇਹ ਤੇ ਕੱਢ ਕੇ ਲੈ ਕੇ ਆ ਰਹੇ ਨੇ ਤੇ ਉਹਨਾਂ ਦਾ ਜਿਸ ਤਰੀਕੇ ਦਾ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਸਕੂਲ ਨੂੰ ਪੂਰੀ ਗ੍ਰਾਂਟ ਕਮਰਿਆਂ ਲਈ ਦਿੱਤੀ ਨਹੀਂ ਗਈ ਸੀ, ਇਹਦੇ ਵਿੱਚ NGO ਦੀ ਮਦਦ ਲੈਣੀ ਪਈ ਸੀ ਤੇ NGO ਦੀ ਮਦਦ ਦੇ ਨਾਲ ਇਹ ਕਮਰੇ ਬਣਾਏ ਗਏ ਹੈ। ਤੇ ਫਿਰ ਤੁਹਾਡਾ ਇਹਦੇ ਵਿੱਚ ਐਡਾ ਕਿਹੜਾ ਯੋਗਦਾਨ ਹੈ ਜਿਹੜਾ ਇਸ ਤਰੀਕੇ ਦੇ ਨਾਲ ਦੋ ਦੋ ਮਹੂਰਤ ਕੀਤੇ ਜਾ ਰਹੇ ਨੇ? ਇਹ ਤਾਂ ਹੈਰਾਨੀ ਵਾਲੀਆਂ ਗੱਲਾਂ ਨੇ। ਅਜਿਹੀ ਸਿੱਖਿਆ ਕ੍ਰਾਂਤੀ ਕੀ ਦਿੱਲੀ ਦੇ ਵਿੱਚ ਵੀ ਆਈ ਸੀ? ਕਿ ਦਿੱਲੀ ਦੇ ਵਿੱਚ ਵੀ ਇੱਕ ਚੀਜ਼ ਦਾ ਦੋ ਦੋ ਵਾਰ ਮਹੂਰਤ ਕੀਤਾ ਜਾਂਦਾ ਸੀ? ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ ਸਿੱਖਿਆ ਕ੍ਰਾਂਤੀ। ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਦੀ ਸਿੱਖਿਆ ਕ੍ਰਾਂਤੀ ਲਗਾਤਾਰ ਪਿੰਡਾਂ ਵਿੱਚ ਵੈਸੇ ਵੀ ਘੇਰੀ ਜਾ ਰਹੀ ਹੈ ਤੇ ਆਪਣੇ ਇਹਨਾਂ ਕੁਝ ਗਲਤੀਆਂ ਕਰਕੇ ਮੀਡੀਆ ਵੱਲੋਂ, ਬੁੱਧੀਜੀਵੀਆਂ ਵੱਲੋਂ ਵੀ ਜਿਹੜੀ ਆ ਉਹ ਘੇਰੀ ਜਾ ਰਹੀ ਹੈ। ਇੱਕ ਸਕੂਲ, ਦੋ ਕਮਰੇ ਤੇ ਉਹਨਾਂ ਦੋ ਕਮਰਿਆਂ ਦਾ ਦੋ ਵਾਰੀ ਉਦਘਾਟਨ ਕੀਤਾ ਹੈ ਤੇ ਦੋਨੇ ਵਾਰੀ ਕੀਤਾ ਹੈ ਆਮ ਆਦਮੀ ਪਾਰਟੀ ਨੇ। ਪਹਿਲੀ ਵਾਰ ਉਦਘਾਟਨ ਕੀਤਾ ਮਰਹੂਮ MLA Gurpreet Singh Gogi ਵੱਲੋਂ ਤੇ ਹੁਣ ਉਦਘਾਟਨ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ, ਲੁਧਿਆਣਾ ਤੋਂ ਜਿਮਨੀ ਚੋਣ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ। ਸਕੂਲ ਹੈ government primary school Sarabha Nagar. Sarabha Nagar ਦੇ ਸਕੂਲ ਦਾ 2 ਕਮਰੇ ਪਾਏ ਸੀ, ਜਿਹੜੇ ਕਮਰੇ ਵੀ NGO ਦੀ ਮਦਦ ਨਾਲ ਪਾਏ ਗਏ ਸੀ। ਉਹਨਾਂ ਦਾ ਉਦਘਾਟਨ ਪਹਿਲਾਂ 28 ਜੂਨ 2024 ਨੂੰ ਗੁਰਪ੍ਰੀਤ ਸਿੰਘ ਗੋਗੀ ਨੇ ਕੀਤਾ, 11 ਅਪ੍ਰੈਲ 2025 ਨੂੰ ਸੰਜੀਵ ਅਰੋੜਾ ਨੇ ਕੀਤਾ। ਪੁਰਾਣੇ ਉਦਘਾਟਨ ਦੇ ਹਾਲੇ ਵੀ ਜਿਹੜੇ ਉੱਥੇ ਸੰਕੇਤ ਆ ਉਹ ਮੌਜੂਦ ਹੈ। ਜਿਹੜਾ ਪਹਿਲਾਂ ਉਦਘਾਟਨ ਕੀਤਾ ਸੀ ਉਹਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ, ਜੋ ਉੱਥੇ ਫਲੈਕਸ ਵਗੈਰਾ ਲਗਾਇਆ ਸੀ, ਉਹਦੇ ਸਬੂਤ ਹਾਲੇ ਵੀ ਉੱਥੇ ਮਿਲਦੇ ਆ। ਪਰ ਪੁਰਾਣਾ ਨੀਂਹ ਪੱਥਰ ਜਿਹੜਾ ਉਹ ਹਟਾ ਦਿੱਤਾ ਗਿਆ, ਉਹਦੀ ਜਗ੍ਹਾ ਨਵਾਂ ਨੀਂਹ ਪੱਥਰ ਲਗਾ ਦਿੱਤਾ ਗਿਆ। ਜਿਹੜੇ ਕਮਰਿਆਂ ਦੇ ਵਿੱਚ ਮਦਦ ਕੀਤੀ ਸੀ, ਇਹਨਾਂ ਕਮਰਿਆਂ ਨੂੰ ਪਾਉਣ ਲਈ ਜਿਹੜਾ ਸਹਿਯੋਗ ਕੀਤਾ ਸੀ, ਉਹ NGO ਦਾ ਨਾਮ ਸੀ ਰਾਊਂਡ ਟੇਬਲ ਇੰਡੀਆ ਫਾਊਂਡੇਸ਼ਨ। ਉਹਨਾਂ ਨੇ ਇਹ ਕਮਰਿਆਂ ਨੂੰ ਪਾਉਣ ਦੇ ਵਿੱਚ ਸਹਿਯੋਗ ਦਿੱਤਾ ਸੀ ਤੇ ਜਦੋਂ ਗੁਰਪ੍ਰੀਤ ਸਿੰਘ ਗੋਗੀ ਨੇ ਇਹਨਾਂ ਕਮਰਿਆਂ ਦਾ ਉਦਘਾਟਨ ਕੀਤਾ ਤਾਂ ਉਹ NGO ਦੇ ਕੁਝ ਲੋਕ ਵੀ ਉੱਥੇ ਸ਼ਾਮਲ ਸਨ। ਪੁਰਾਣੇ ਜਿਹੜੇ ਨਿਸ਼ਾਨ ਆ ਉਹਨਾਂ ਨੂੰ ਲੁਕਾਉਣ ਲਈ ਸਿੱਖਿਆ ਕ੍ਰਾਂਤੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਉਹ ਇੱਕ ਫਲੈਕਸ ਵਾਲੀ ਫੋਟੋ ਵੀ ਉੱਥੇ ਲਗਾ ਦਿੱਤੀ ਗਈ ਹੈ। ਪਰ ਕਹਿੰਦੇ ਆ ਕਿ ਸਬੂਤ ਲੁਕਦੇ ਨਹੀਂ, ਉੱਥੇ ਕਮਰੇ ਬੋਲਦੇ ਆ ਕਿ ਇਹਨਾਂ ਕਮਰਿਆਂ ਦੇ ਵਿੱਚ ਇੱਕ NGO ਦਾ ਯੋਗਦਾਨ ਹੈ, ਜਿਨ੍ਹਾਂ ਦਾ ਜੂਨ 2024 ਦੇ ਵਿੱਚ ਗੁਰਪ੍ਰੀਤ ਗੋਗੀ ਵੱਲੋਂ ਮਹੂਰਤ ਕੀਤਾ ਗਿਆ ਸੀ ਤੇ NGO round table India ਦੇ ਚੇਅਰਮੈਨ ਸੁਮਿਤ ਗਰਗ ਵੀ ਜਿਹੜੇ ਆ ਉਹਨਾਂ ਨੇ ਨਾਲ ਰਲ ਕੇ ਉਦਘਾਟਨ ਕੀਤਾ ਸੀ। ਹੁਣ ਇੱਕ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਇੱਕ ਸਕੂਲ, ਉਹਦੇ 2 ਕਮਰੇ, ਦੋਨਾਂ ਕਮਰਿਆਂ ਦਾ ਉਦਘਾਟਨ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਕਰਦੇ ਆ, ਫਿਰ ਸੰਜੀਵ ਅਰੋੜਾ ਕਰ ਜਾਂਦੇ ਆ ਹੁਣ ਉਮੀਦਵਾਰ। ਮਤਲਬ ਕਿੱਧਰ ਦੀ ਗੱਲ ਜਾਂਦੀ ਹੈ ਕਿ ਜਿਹਦਾ ਉਦਘਾਟਨ ਪਹਿਲਾਂ ਹੋ ਚੁੱਕਿਆ, ਜਿਹੜੇ ਕਮਰੇ ਸਮਰਪਿਤ ਕਰ ਚੁੱਕੇ ਆ, ਉਹਨਾਂ ਕਮਰਿਆਂ ਦਾ ਮੁੜ ਤੋਂ ਉਦਘਾਟਨ, ਇਹ ਕਿਹੜੀ ਸਿੱਖਿਆ ਕ੍ਰਾਂਤੀ ਹੈ? ਇਹਦੇ ਤੇ ਲੋਕ ਸਵਾਲ ਖੜੇ ਕਰ ਰਹੇ, ਇਹਨੂੰ ਵਿਰੋਧੀ ਘੇਰ ਰਹੇ ਆ, ਇਹ ਤੇ ਲੋਕ ਟਿੱਚਰਾਂ ਕਰ ਰਹੇ ਆ ਕਿ ਜਿਹੜੇ ਕਮਰਿਆਂ ਦਾ ਉਦਘਾਟਨ ਹੋ ਚੁੱਕਿਆ ਹੋਵੇ ਉਹਨੂੰ ਦੁਬਾਰਾ ਉਦਘਾਟਨ ਕਰਨਾ।
ਇਹ ਕਿਹੜੀ ਨਵੀਂ ਰਾਜਨੀਤੀ ਹੈ, ਇਹ ਕਿਹੜੀ ਨਵੀਂ ਕ੍ਰਾਂਤੀ ਹੈ? ਇਹ ਸਵਾਲਾਂ ਦੇ ਘੇਰੇ ਵਿੱਚ ਲਗਾਤਾਰ ਆ ਰਹੀ ਹੈ। ਪਹਿਲਾਂ ਇਹ ਆਈ ਕਿ ਬਾਥਰੂਮਾਂ ਦੀ ਰਿਪੇਅਰ ਕਰਵਾ ਕੇ ਸਿੱਖਿਆ ਕ੍ਰਾਂਤੀ, ਕੰਧਾਂ ਤੇ ਚਾਰ ਰਦੇ ਲਗਵਾ ਕੇ ਸਿੱਖਿਆ ਕ੍ਰਾਂਤੀ, ਤਾਂ ਹੁਣ ਲੋਕਾਂ ਦਾ ਇਹ ਕਹਿਣਾ ਕਿ ਜਿਹੜੇ ਕਮਰਿਆਂ ਦਾ ਉਦਘਾਟਨ ਪਹਿਲਾਂ ਹੀ ਇੱਕ ਵਿਧਾਇਕ ਕਰ ਚੁੱਕਿਆ ਹੋਵੇ, ਹੁਣ ਉਹਨਾਂ ਦਾ ਉਦਘਾਟਨ ਇੱਕ ਉਮੀਦਵਾਰ ਤੋਂ ਕਰਵਾਇਆ ਜਾ ਰਿਹਾ ਹੈ। ਹੁਣ ਸਵਾਲਾਂ ਦੇ ਘੇਰੇ ਵਿੱਚ ਸਿੱਖਿਆ ਕ੍ਰਾਂਤੀ ਹਰ ਰੋਜ਼ ਘਿਰਦੀ ਨਜ਼ਰ ਆ ਰਹੀ ਹੈ ਤੇ ਪੱਤਰਕਾਰ ਲਗਾਤਾਰ ਖੋਜੀ ਖਬਰਾਂ ਇਹ ਤੇ ਕੱਢ ਕੇ ਲੈ ਕੇ ਆ ਰਹੇ ਨੇ। ਤੇ ਉਹਨਾਂ ਦਾ ਜਿਸ ਤਰੀਕੇ ਦਾ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਸਕੂਲ ਨੂੰ ਪੂਰੀ ਗ੍ਰਾਂਟ ਕਮਰਿਆਂ ਲਈ ਦਿੱਤੀ ਨਹੀਂ ਗਈ ਸੀ, ਇਹਦੇ ਵਿੱਚ NGO ਦੀ ਮਦਦ ਲੈਣੀ ਪਈ ਸੀ ਤੇ NGO ਦੀ ਮਦਦ ਦੇ ਨਾਲ ਇਹ ਕਮਰੇ ਬਣਾਏ ਗਏ ਹੈ। ਤੇ ਫਿਰ ਤੁਹਾਡਾ ਇਹਦੇ ਵਿੱਚ ਐਡਾ ਕਿਹੜਾ ਯੋਗਦਾਨ ਹੈ ਜਿਹੜਾ ਇਸ ਤਰੀਕੇ ਦੇ ਨਾਲ ਦੋ ਦੋ ਮਹੂਰਤ ਕੀਤੇ ਜਾ ਰਹੇ ਨੇ? ਇਹ ਤਾਂ ਹੈਰਾਨੀ ਵਾਲੀਆਂ ਗੱਲਾਂ ਨੇ। ਅਜਿਹੀ ਸਿੱਖਿਆ ਕ੍ਰਾਂਤੀ ਕੀ ਦਿੱਲੀ ਦੇ ਵਿੱਚ ਵੀ ਆਈ ਸੀ? ਕਿ ਦਿੱਲੀ ਦੇ ਵਿੱਚ ਵੀ ਇੱਕ ਚੀਜ਼ ਦਾ ਦੋ ਦੋ ਵਾਰ ਮਹੂਰਤ ਕੀਤਾ ਜਾਂਦਾ ਸੀ? ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ ਸਿੱਖਿਆ ਕ੍ਰਾਂਤੀ। ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਦੀ ਸਿੱਖਿਆ ਕ੍ਰਾਂਤੀ ਲਗਾਤਾਰ ਪਿੰਡਾਂ ਵਿੱਚ ਵੈਸੇ ਵੀ ਘੇਰੀ ਜਾ ਰਹੀ ਹੈ ਤੇ ਆਪਣੇ ਇਹਨਾਂ ਕੁਝ ਗਲਤੀਆਂ ਕਰਕੇ ਮੀਡੀਆ ਵੱਲੋਂ, ਬੁੱਧੀਜੀਵੀਆਂ ਵੱਲੋਂ ਵੀ ਜਿਹੜੀ ਆ ਉਹ ਘੇਰੀ ਜਾ ਰਹੀ ਹੈ।